ਬਾਹਰ ਖੜ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਸੁਖਵੀਰ ਵੀਰ ਦੇ ਘਰੇ ਆਏ ਹੋਏ ਆ। ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਇਸ ਘਰ ਦੇ ਵਿੱਚੋਂ ਅੱਜ ਫਿਰ ਤਿੰਨੇ ਜਾਨਵਰਾਂ ਦੇ ਵਿੱਚੋਂ ਦੋ ਜਾਨਵਰ ਤੋਕੜ ਗੱਬਣ ਚੈੱਕ ਪਾਸ ਹੋਣਗੇ, ਇੱਕ ਕੱਟੀ ਹੋਊਗੀ। ਪ੍ਰੋਪਰ ਡਿਟੇਲ ਜਾਣਦੇ ਆ, ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਦੇ ਨਾਲ ਤੁਹਾਨੂੰ ਕਰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ ਠੀਕ ਠਾਕ ਆ ਭਰਾ ਜੀ?
ਹਾਂਜੀ ਵੀਰੇ।
ਠੀਕ ਆ। ਵੱਡੇ ਭਾਈ ਮੈਂ ਤਾਂ ਦੱਸੀ ਬਈ ਕਿੰਨੇ ਚਿਰ ਦੀ ਗੱਬਣ ਆ?
ਮੈਂ 4 ਮਹੀਨੇ ਦੀ ਗੱਭਣ ਆ ਵੀਰੇ ਤੇ 6 ਕਿਲੋ ਦੁੱਧ ਆ।
ਠੀਕ ਆ। 4 ਮਹੀਨਿਆਂ ਦੀ ਗੱਬਣ ਆ, 6 ਕਿਲੋ ਦੁੱਧ ਆ ਹੈ।
ਹਾਂ ਵੀਰੇ।
ਤੇ ਮਿਲਦੀ ਕਿਵੇਂ ਆ ਵੀਰੇ?
ਮਿਲਦੀ ਕੱਟੀ ਤੇ ਵੀਰੇ।
ਕੱਟੀ ਤੇ ਹੈ।
ਹਾਂ ਵੀਰੇ।
ਠੀਕ ਆ। ਚਵਾਈ ਚੁਵਾਈ ਦੀ ਕਿਵੇਂ ਆ ਵੀਰੇ?
ਪੂਰੀ ਵਧੀਆ ਵੀਰੇ।
ਠੀਕ ਆ, ਠੀਕ ਆ ਬਾਈ, ਠੀਕ ਆ। ਤੇ ਵੱਡੇ ਬਾਈ ਕਿੰਨੇ ਦੀ ਵੇਚਣ ਦਾ ਇਰਾਦਾ? ਹਾਂ ਨਾ, ਜਿਹੜਾ ਰੇਟ ਟਿਕਾਣੇ ਵਾਲਾ ਹੋਵੇ, ਦੇਣ ਲੈਣ ਵਾਲਾ।
55,000 ਦੀ ਮੈਂ ਦੇ ਦਿਆਂਗੇ ਵੀਰੇ।
ਮਾਣ ਤਾਣ ਨਾਲ ਜੱਸ ਨੂੰ ਜਮਾ ਰੱਸਾ ਫੜਾਉਣਾ ਕਰ ਦੇਗਾ ਮਾਣ ਤਾਣ?
ਬਾ ਕਰ ਦਿਆਂਗੇ ਵੀਰੇ, ਕੋਈ ਨਹੀਂ। ਹਾਂ ਵੀਰੇ, ਕਰ ਦਿਆਂਗੇ।
ਲੈ ਵੀ ਮਿੱਤਰੋ 55,000 ਰੁਪਏ ਦੇ ਵਿੱਚੋਂ ਵੀ ਮਾਣ ਤਾਣ ਤੁਹਾਡਾ ਹੋਣਾ ਵਾ। 4 ਮਹੀਨਿਆਂ ਦੀ ਗੱਭਣ ਆ, 6 ਕਿਲੋ ਦੁੱਧ ਆ, ਲੇਵੇ ਭਾਂਡੇ ਵੱਲੋਂ ਚੰਗੀ ਆ ਜਿੰਨੀ ਹੈਗੀ ਆ। ਥਣ ਇੱਕ ਥੋੜਾ ਜਿਹਾ ਲੰਮਾ ਲੱਗਦਾ ਚੋਣ ਚਾਣ ਦੇ ਵਿੱਚ ਫਰਕ।
ਜਮਾ ਇੱਕੋ ਜੀ ਆ ਵੀਰੇ ਚੋਣ ਚ।
ਠੀਕ ਆ ਬਈ, ਠੀਕ ਆ। ਲੈ ਵੀ ਮਿੱਤਰੋ ਦੇਖ ਸਕਦੇ ਆ, ਭਾ ਠੀਕ ਆ, ਵਜਨ ਵਾਲੀ ਮੈਂ ਆ, ਢਿੱਡ 'ਚ ਵਜਨ ਹੈਗਾ ਕਰਮਾਂ ਵਾਲੀ ਦੇ ਵਿੱਚ ਜਿੰਨੀ ਹੈਗੀ ਆ। ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਵਜਨ ਦੇ ਹਿਸਾਬ ਨਾਲ ਬੱਚਾ ਵੀ ਆ ਮਗਰ, ਕੱਟੀ ਵੀ ਆ ਜਾਣੀ ਆ। ਭਾ ਠੀਕ ਆ, ਮਤਲਬ ਨਗ ਠੀਕ ਆ ਜਿੰਨਾ ਹੈਗਾ, ਚੰਗਾ ਕਹਿ ਸਕਦੇ ਆ ਆਪਾਂ ਇਹਨੂੰ, ਭਾਅ ਦੇ ਮੁਤਾਬਕ ਚੰਗੀ ਚੀਜ਼ ਕਹਿ ਸਕਦੇ। 6 ਕਿਲੋ ਦੁੱਧ ਆ, 4 ਮਹੀਨਿਆਂ ਦੀ ਗੱਭਣ ਆ, 55,000 ਰੇਟ ਆ, ਮਾਣ ਤਾਣ ਬਾਕੀ ਆ। ਕੱਟੀ ਪੱਤੀ ਦੀ ਵਿਖਾ ਦੀ ਮਗਰ ਜਿਹੜੀ ਇਹਦੀ ਆਹ ਕੱਟੀ ਵੀ ਆ ਸੱਚ। ਤੇ 2 ਨੰਬਰ ਤੇ ਜਿਹੜੀ ਕੱਟੀ ਆ ਵੀਰੇ ਨਿੱਕੀ,
ਇਹ ਹੈਗੀ ਆ 10 ਮਹੀਨਿਆਂ ਦੀ ਵੀਰੇ।
10 ਮਹੀਨਿਆਂ ਦੀ, ਕੋਈ ਰਿਕਾਰਡ ਸੀਮਨ ਦਾ, ਕੋਈ ਟੀਕੇ ਦਾ?
ਹਾਂਜੀ ਵੀਰੇ। ਨਹੀਂ ਵੀਰੇ, ਚੰਗੀਆਂ ਹੀ ਸੀ ਮੱਝਾਂ ਸਾਰੀਆਂ ਉਹਨਾਂ ਕੋਲੇ, 15-16 ਕਿਲੋ ਵਾਲੀਆਂ।
ਠੀਕ ਆ, ਠੀਕ ਆ।
ਹਾਂ, ਤੇ ਆਪਾਂ ਪੁੱਛਿਆ ਨੀਗਾ, ਪੁੱਛ ਦਿਆਂਗੇ ਉਹਨਾਂ ਨੂੰ।
ਕੀ ਦੁੱਧ ਦੱਧ ਦੀ ਪਲੀ ਆ ਹਨਾ?
ਹਾਂ ਵੀਰੇ, ਹਾਂ।
ਕਿੰਨੇ ਦੀ ਦੇ ਦਿਆਂਗੇ ਵੀਰੇ ਇਹਨੂੰ? ਤਾਂ ਰਹਿਣ ਦੇ ਤੋਰਨ ਨੂੰ ਭਾਵੇਂ ਲਾਡ ਪਿਆਰ ਕੋਈ।
ਇਹ ਆਪਾਂ 18,000 ਦੀ ਦੇ ਦਿਆਂਗੇ ਵੀਰੇ। ਬਾ ਕਰ ਦਿਆਂਗੇ ਵੀਰੇ।
ਠੀਕ ਆ ਵੀਰੇ।
ਹਾਂਜੀ।
ਤੇ ਆ ਗਾਂ ਬਾਈ?
ਗਾਂ ਵੀਰੇ ਆਪਾਂ 11 ਕਿਲੋ ਦੁੱਧ ਚੋ ਕੇ ਲਿਆਂਦਾ ਸੀਗਾ, ਆਪਣੇ ਕੋਲ ਉੱਪਰਾ ਕਰਦੀ ਆ, ਹੁਣ 9 ਕਿਲੋ ਦੁੱਧ ਆਪਾਂ ਦੇ ਦਿਆਂਗੇ ਥੱਲੇ।
ਓਕੇ ਠੀਕ ਆ, ਹੁਣ ਚਵਾਉਂਦੀ ਆ ਜਿਹੜਾ ਹੈ।
ਹਾਂ ਵੀਰੇ, 5 ਮਹੀਨਿਆਂ ਦੀ, 5 ਮਹੀਨਿਆਂ ਦੀ ਗੱਭਣ ਆ ਵੀਰੇ ਬੈੜ,
ਕਿੰਨੇ ਚਿਰ ਦੀ ਗੱਭਣ ਆ? 5 ਮਹੀਨਿਆਂ ਦੀ ਗੱਭਣ। ਚਵਾਈ ਚਵਾਈ ਕਿਵੇਂ ਲੱਗੀ ਬਾਈ?
ਜਮਾ ਇੱਕ ਨੰਬਰ ਆ ਵੀਰੇ।
ਠੀਕ ਆ ਵੀਰੇ। ਲੈ ਮਿੱਤਰੋ 9 ਕਿਲੋ ਦੁੱਧ ਆ, 5 ਮਹੀਨਿਆਂ ਦੀ ਗੱਭਣ। ਵੇਖੋ ਤੁਸੀਂ ਪ੍ਰਿੰਟ ਨਸਲ ਵਾਲੀ ਵੈੜ ਆ, ਵੈੜ ਚੰਗੀ ਆ। ਤੋਕੜ ਗੱਭਣ ਲੈਣੀ ਆ ਨਾ ਫਿਰ ਤਾਂ ਚੰਗੀ ਆ ਗਾਂ, ਕਿਉਂਕਿ ਇੱਕ ਤਾਂ ਗਾਂ ਵਾਧੇ ਵਾਲੀ ਚੀਜ਼ ਆ, ਦੂਜੀ ਗੱਲ ਇਹ ਆ ਵੀ ਤੋਕੜ ਗੱਭਣ ਆ ਮਿੱਤਰੋ, ਗਾਂ ਸੂਣ ਨੂੰ ਆਸ ਆ, ਡਾਕਟਰ ਨੇ ਕੀਤੀ ਚੈੱਕ ਪਾਸ ਆ। ਤੁਹਾਡੇ ਲਈ ਵੀ ਖਾਸ ਆ, ਮੇਰੇ ਲਈ ਵੀ ਖਾਸ ਆ। ਚਾਰੇ ਥਣ ਥਣ ਥੁਣ ਇੱਕੋ ਜਿਹਾ ਲੱਗਾ ਹੋਇਆ ਕਰਮਾਂ ਵਾਲਿਓ, ਲੇਵੇ ਭਾਂਡੇ ਵੱਲੋਂ ਥੱਲੋਂ ਆ ਜਿਹੜੀ ਪੂਰੀ ਚੰਗੀ ਆ, ਸਾਫ ਸੁਥਰੇ ਢਾਂਚੇ ਦੇ ਵਿੱਚ ਆ। ਸੂਏ ਤੀਜੇ ਲਈ ਗੱਭਣ ਹੋਊਗੀ ਹਨਾ ਬਾਈ?
ਹਾਂਜੀ ਵੀਰੇ।
ਇਹ ਕਿੰਨੇ ਦੀ ਦੇ ਦਈਏ ਸੁਖਵੀਰ ਬਾਈ?
ਇਹਦਾ ਮੁੱਲ 45 ਹੈ ਵੀਰੇ, 43,000 ਦੀ ਵੈੜ ਦੇ ਦਿਆਂਗੇ।
ਮੁੱਲ 45 ਆ, 43,000 ਦੀ ਦੇ ਦਿਆਂਗੇ।
ਹਾਂ ਵੀਰੇ।
ਮਾਨਤਾਨ ਇਹਦੇ ਵਿੱਚੋਂ ਕੋਈ?
ਹਾਂ ਵੀਰੇ, ਕਰ ਦਿਆਂਗੇ।
ਠੀਕ ਆ ਬਾਈ। ਤੇ ਇਹ ਨਗ ਸੀ ਬਾਈ ਦੇ ਮਿੱਤਰੋ, ਇਹਨਾਂ ਨਗਾਂ ਨੂੰ ਖਰੀਦਣ ਦੇ ਲਈ ਬੱਧਨੀ ਕਲਾਂ ਪਿੰਡ ਵਿੱਚ ਆਉਣਾ ਪੈਣਾ। ਨੰਬਰ ਬਾਈ ਦਾ 94633 19970, 94633 19970 ਤੇ ਕਰ ਲਿਓ ਗੱਲਬਾਤ। ਸ਼ੁਕਰੀਆ, ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।